ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਆ। ਹੁਣ ਨਾ ਸਰਦੀਆਂ ਨੇ, ਜਿਹੜੇ ਭਰਾ ਬਹੁਤ ਕਮੈਂਟ ਕਰ ਰਹੇ ਆ ਜਾਂ ਫੋਨ ਆ ਰਹੇ ਆ ਵੀ ਸਾਡੇ ਕਟਰੂ ਜਾਂ ਬਛਰੂ ਹਨਾ, ਵੀ ਜਾਂ ਤਾਂ ਨੀਰਾ ਨਹੀਂ ਖਾਂਦੇ ਜਾਂ ਗਰੋਥ ਨਹੀਂ ਕਰਦੇ ਹੈਗੇ। ਇਹ ਕੱਲੀ ਸਪੈਸ਼ਲ ਕੱਟੂਆਂ ਵਾਸਤੇ ਹੀ ਆ ਵੀਡੀਓ ਬਾਈ, ਬੜਾ ਨੇੜੇ ਲਿਆ। ਤੇ ਕੱਲੇ ਇੱਕ ਤਾਂ ਬਾਈ ਹੁਣ ਤੁਹਾਨੂੰ ਪਤਾ ਵੀ ਸਰਦੀਆਂ ਨੇ, ਠੰਡ ਠੁੰਡ ਲੱਗ ਜਾਂਦੀ ਆ ਕਟਰੂਆਂ ਨੂੰ, ਆਪਾਂ ਘੱਟ ਧਿਆਨ ਦਿੰਦੇ ਆ। ਇੱਕ ਖਾਣ ਪੀਣ ਦਾ ਥੋੜਾ ਜਿਹਾ ਫਰਕ ਪੈ ਜਾਂਦਾ ਤੇ ਆਪਦੇ ਕਟਰੂਆਂ ਦਾ ਪੂਰਾ ਧਿਆਨ ਰੱਖਿਆ ਕਰੋ, ਕਿਉਂਕਿ ਕਟਰੂ ਨਾਲ ਹੀ ਆਪਣੀ ਮੱਝ ਆ, ਇੱਕ ਸ਼ਿੰਗਾਰ ਆ ਮੱਝ, ਦੁੱਧ ਘਟ ਜਾਂਦੀ ਆ, ਉਹ ਗੱਲ ਨਹੀਂ ਬਣਦੀ ਹੈਗੀ ਜੇ ਕਟਰੂ ਨੂੰ ਈਮ ਕੀਮ ਹੁੰਦੀ ਆ। ਪੂਰਾ ਧਿਆਨ ਰੱਖਿਆ ਕਰੋ ਹਨਾ। ਟਰੀਟਮੈਂਟ ਕੀ ਕਰਨਾ ਗਾ ਆਪਾਂ, ਆਮ ਦਵਾਈਆਂ ਨੇ ਹਨਾ ਜਿਹੜੀਆਂ ਮੈਂ ਵਰਤਦਾ ਬਾਈ। ਇੱਕ ਤਾਂ ਆਹ ਅੱਗੇ ਆਪਾਂ ਸਾਰੇ ਭਰਾਵਾਂ ਨੂੰ ਦਿਖਾਈ ਦਿੰਦੇ ਆ ਨੇੜੇ ਕਰਕੇ, ਤੇ ਜੂਨਾਂ ਵਾਲੀ ਆ ਵੀਰੇ। ਤੇ ਤੁਸੀਂ ਆਪਦੇ ਕਟਰੂ ਨੂੰ ਆਹ ਸਿਰਿੰਜ ਆ ਜਿਵੇਂ 10 ml ਦੀ ਆ, 15 ਕੁ ml ਦੇਣੀ ਆ ਹਨਾ। ਇੱਕ ਕਟਰੂ ਨੂੰ 15 ml ਦੇ ਕੇ ਉਦੋਂ ਬਾਹਰ ਦੇਖਣਾ ਵੀ ਆਪਾਂ ਫੇਰ ਕੀ ਦੇਣਾਗਾ। ਤੁਸੀਂ ਆਪਦਾ ਬਾਈ ਜਦੋਂ ਸੂ ਪੈਂਦੀ ਆ 7ਵੇਂ ਦਿਨ ਦੇ ਹੀ ਕਰੋ, 7ਵੇਂ ਦਿਨ, 15ਵੇਂ ਦਿਨ, 21ਵੇਂ ਦਿਨ ਹਨਾ, ਵੀ 7-7 ਦਿਨਾਂ ਦੀ ਵਿੱਥੀ ਤੇ ਪਾਈ ਚੱਲੋ। ਜਦੋਂ ਮਹੀਨੇ ਕੁ ਦਾ ਹੋ ਗਿਆ ਉਦੋਂ ਫੇਰ ਦੇ ਦਿਓ। ਤੇ ਉਦੋਂ ਬਾਅਦ ਫੇਰ ਆਪਾਂ ਕੀ ਕਰਨਾ ਬਾਈ, ਪਹਿਲਾਂ ਆਪਣੀ ਜੂਨਾਂ ਵਾਲੀ ਹੋ ਗਈ, ਕਿਉਂਕਿ ਜਿਹੜੇ ਮਢੱਪ ਹੁੰਦੇ ਆ, ਮਿੱਟੀ ਮੁੱਟੀ ਛੋਟੇ ਕਟਰੂ ਬਾਹਲਾ ਖਾਂਦਾ ਹੁੰਦਾ ਤੇ ਮਢੱਪ ਜ਼ਿਆਦੇ ਪੈ ਜਾਂਦੇ ਆ। ਉਦੋਂ ਬਾਅਦ ਆ ਗਈ ਇਹ ਦਵਾਈ ਬਾਈ, ਆ ਨੇੜੇ ਕਰਕੇ ਦੇਖ ਲਓ ਤੁਸੀਂ, ਸਾਰੇ ਵਿਟਾਮਿਨ ਵਾਲੀ ਹੈ। ਤੇ ਜੇ ਤਾਂ ਤੁਹਾਡਾ ਕੋਈ ਜ਼ਿਆਦਾ ਕਟਰੂ ਕਮਜ਼ੋਰ ਆ ਤਾਂ 15 ml ਦੇ ਦਿਓ ਇੱਕ ਟਾਈਮ ਦੀ, ਨਹੀਂ ਤੁਸੀਂ 10 ml routine ਦੀ ਇਹ ਦਿਓ। ਇੱਕ ਮੈਂ ਨਾਲ ਲਾ ਦੂੰ ਫੋਟੋ, ਤੇ ਦੋ ਨੇ ਇਹ ਸੀਸੀਆਂ, ਮੈਂ ਸੀਸੀ ਸਿੱਟਤੀ ਸਾਡੀ ਰਹਿਮਤ ਨੇ, ਨਹੀਂ ਮੈਂ ਉਹ ਵੀ ਵਿੱਚ ਤੁਹਾਨੂੰ ਦਿਖਾ ਦਿੰਦਾ ਵੀ ਉਹ ਖਤਮ ਹੋ ਗਈ ਸੀ। ਇਹ ਦੋਨੇ ਤੁਸੀਂ ਜੇ ਤਾਂ ਤੁਹਾਡਾ ਕਟਰੂ ਜ਼ਿਆਦਾ ਡਾਊਨ ਆ ਹਨਾ, ਫਿਰ ਤਾਂ ਤੁਸੀਂ 15-15 ml ਦੇਈ ਚੱਲੋ, ਨਹੀਂ ਤੁਸੀਂ 10-10 ml ਬਾਈ ਇਹ ਦੋਨੇ ਸੀਸੀਆਂ ਦੇਈ ਚੱਲੋ। ਤੁਹਾਡਾ ਕਟਰੂ ਆ, ਕੱਟੀ ਆ, ਕੱਟਾ ਜਾਂ ਬੱਛਰੂ ਆ, ਕੁਛ ਵੀ ਆ, ਵਧੀਆ ਨੀਰਾ ਖਾਣ ਲੱਗ ਜੂ। ਪੱਠੇ ਜਿਹੜਾ ਆਪਾਂ ਚਾਰ ਪਾਉਂਦੇ ਆ ਜਾਂ ਜਿਹੋ ਜਿਹੀ ਫੀਡ ਵੀ ਪਾਉਂਦੇ ਆ, ਉਹ ਵਧੀਆ ਗਰੋਥ ਜੀ ਕਰਨ ਲੱਗ ਜੂ, ਵਧੀਆ ਪੈਰਾਂ ਸਿਰ ਜੇ ਹੋਣ ਲੱਗ ਜੂ, ਤੁਹਾਨੂੰ ਡਾਊਨ ਜਾਂ ਨਹੀਂ ਲੱਗਣਾ, ਤੁਹਾਡੀਆਂ ਸਰਦੀਆਂ ਵਧੀਆ ਟਪਾ ਦੂ। ਇੰਨੇ 'ਚ ਗਰਮੀਆਂ ਆ ਜਾਣਗੀਆਂ, ਗਰਮੀਆਂ 'ਚ ਕਟਰੂਆਂ ਨੂੰ ਕੁਛ ਹੀ ਨਹੀਂ ਹੁੰਦਾ ਹਨਾ। ਇੱਕ ਚਾਰ ਆ ਜਿਹੜੇ ਭਰਾ ਪਾਉਂਦੇ ਆ ਹਨਾ, ਉਹਨਾਂ ਨੂੰ ਬੇਨਤੀ ਹੈ, ਇੱਕ ਚਾਰ ਤੁਸੀਂ ਨਿਮਾ ਵੀ ਕੱਲਾ ਨਿਰਾ ਨਾ ਪਾਇਆ ਕਰੋ, ਉਹਦੇ ਵਿੱਚ ਤੂੜੀ ਦਾ ਰੁੱਗ ਜ਼ਰੂਰ ਪਾਇਆ ਕਰੋ ਕਟਰੂਆਂ ਨੂੰ, ਕਿਉਂਕਿ ਫਿਰ ਇਹਨਾਂ ਨੂੰ ਮੋਕ ਲੱਗ ਜਾਂਦੀ ਹੈ, ਇਹਨਾਂ ਦੇ ਹਾਜ਼ਮੇ ਬਹੁਤ ਘੱਟ ਆਉਂਦਾ ਹੁੰਦਾ, ਪਾਣੀ ਇਹ ਘੱਟ ਪੀਂਦੇ ਹੁੰਦੇ ਨੇ ਸਰਦੀਆਂ ਨੇ ਹੁਣ ਵੀ। ਜਦੋਂ ਸੁੱਕਾ ਨੀਰਾ ਇਹਨਾਂ ਨੂੰ ਜ਼ਰੂਰੀ ਹੈ, ਤੇ ਜੇ ਹਰਾ ਵੀ ਪਾਉਂਦੇ ਹੋ ਤੁਸੀਂ, ਕੱਲਾ ਹਰਾ ਨਾ ਪਾਓ ਵਿੱਚ ਉਹਦੇ ਬਾਈ, ਸੁੱਕਾ ਨੀਰਾ ਇਹਨਾਂ ਨੂੰ ਜ਼ਰੂਰ ਦਿਓ ਛੋਟੇ ਕਟਰੂਆਂ ਨੂੰ ਹਨਾ। ਵੀ ਕੱਲਾ ਆਪਾਂ ਫੀਡ ਤੇ ਵੀ ਨਾ ਲਾਈਏ, ਸੁੱਕੀ ਚੀਜ਼ ਇਹਨੂੰ ਜ਼ਰੂਰ ਦੇਈ ਚੱਲਿਆ ਕਰੋ, ਜਿਹਦੇ ਵਿੱਚੋਂ ਇਹਨਾਂ ਨੂੰ ਪ੍ਰੋਟੀਨ ਮਿਲਣਾ, ਇਹਨਾਂ ਦੇ ਹਾਜ਼ਮੇ ਫੇਰ ਹੀ ਚੀਜ਼ਾਂ ਆਉਂਦੀਆਂ ਨੇ। ਜਦੋਂ ਆਪਾਂ ਹਰਾ ਕੱਲਾ ਜਾਂ ਚਾਰ ਕੱਲਾ ਭਰ ਕੇ ਖੁੰਨੀ ਤੇ ਬੰਨ ਦਿੰਦੇ ਆ ਹਨਾ, ਇਹਨਾਂ ਦੇ ਹਾਜ਼ਮੇ ਨਹੀਂ ਆਉਂਦੇ ਵਿਚਾਰਿਆਂ ਦੇ, ਤੇ ਇਹ ਡਾਊਨ ਹੋਈ ਜਾਂਦੇ ਆ, ਪਾਣੀ ਦੀ ਕਮੀ ਆਈ ਜਾਂਦੀ ਹੈ। ਪਾਣੀ ਦੀ ਕਮੀ ਵੀ ਆਪਾਂ ਉਹਦੇ ਵਿੱਚ ਹੀ ਸੁੱਕਾ ਨੀਰਾ ਬਹੁਤ ਜ਼ਰੂਰੀ ਹੁੰਦਾ ਕਟਰੂਆਂ ਵਾਸਤੇ, ਮੱਝਾਂ ਵਾਸਤੇ ਵੀ ਜ਼ਰੂਰੀ ਆ, ਸਾਰੀਆਂ ਚੀਜ਼ਾਂ ਵਾਸਤੇ ਬਣਿਆ, ਜਿਹੜੀ ਚੀਜ਼ ਬਣੀ ਆ ਆਪਾਂ ਉਹ ਹੀ ਵਰਤ ਸਕਦੇ ਆ ਹਨਾ। ਕਿਉਂਕਿ ਬਾਕੀ ਹਰੇਕ ਦਾ ਭਰਾਵੋ ਆਪਦਾ ਆਪਦਾ ਹਿਸਾਬ ਕਿਤਾਬ ਆ, ਕੋਈ ਕਿਵੇਂ ਪਾਲਦਾ, ਕੋਈ ਕਿਵੇਂ ਕਰਦਾ, ਹਰੇਕ ਦਾ ਅੱਡੋ ਅੱਡੀ ਟਰੀਟਮੈਂਟ ਆ ਹਨਾ। ਕਿਉਂ ਆਪਾਂ ਕਿਸੇ ਨੂੰ ਕੁਛ ਕਹਿ ਨਹੀਂ ਸਕਦੇ, ਹਰੇਕ ਦਾ ਆਪਦੀ ਖੇਤੀ ਹੈ, ਇੱਕ ਖੇਤੀ ਹੈ, ਕੋਈ ਕਿਵੇਂ ਕਰਦਾ, ਕੋਈ ਕਿਵੇਂ ਕਰਦਾ। ਜਿਵੇਂ ਆਪਾਂ ਕਰਦੇ ਆ ਨਾ ਬਾਈ, ਉਵੇਂ ਆਪਾਂ ਸਾਰੇ ਭਰਾਵਾਂ ਨੂੰ ਦੱਸਤਾ। ਹੁਣ ਮੇਰੇ ਜਿਵੇਂ ਕਿ ਜ਼ਰੂਰ ਤੁਸੀਂ ਧੁੱਪੇ ਬੰਨਿਆ ਕਰੋ, ਜਿਵੇਂ ਹੁਣ ਇਹ ਵਿਚਾਰੇ ਅਸੀਂ ਧੁੱਪੇ ਤਿੰਨੇ ਬੰਨ ਰੱਖੇ ਆ, ਕਿਉਂਕਿ ਇਹ ਤਿੰਨੇ ਛੋਟੇ ਨੇ, ਦੋ ਇਹਨਾਂ ਤੋਂ ਵੱਡੇ ਆ, ਬਾਕੀ ਉਹਨਾਂ ਤੋਂ ਵੱਡੇ ਆ ਜਾਂਦੇ ਆ। ਤੇ ਵੀਡੀਓ ਵੀਰ ਬਣ ਕੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਆ ਆਪਾਂ ਦਵਾਈ ਦੀਆਂ ਨਾਲ ਫੋਟੋਆਂ ਵੀ ਲਾ ਦਾਂਗੇ, ਇਹ ਚੀਜ਼ ਦਾ ਧਿਆਨ ਰੱਖਿਓ। ਆ ਜੂਨਾਂ ਵਾਲੀ ਅਲੱਗ ਆ ਬਾਈ ਤੇ ਬਾਕੀ ਪੀਣ ਵਾਲੀ ਅਲੱਗ ਆ, ਹਨਾ। ਜੂਨਾਂ ਵਾਲੀ ਤਾਂ ਮੈਂ ਤਾਂ ਦਿਖਾਈ ਆ, ਕਈ ਭਰਾ ਹੋਰ ਲਿਆਉਂਦੇ ਆ ਨਾ, ਵੀ ਇਹਦਾ ਵਧੀਆ ਰਿਜ਼ਲਟ ਆਉਂਦਾ ਆਪਾਂ ਨੂੰ, ਆਪਾਂ ਇਹੀ ਵਰਤਦੇ ਆ। ਦੇਣੀ ਇਹ 15 ml ਹੀ ਆ, ਵੱਧ ਨਹੀਂ ਦੇਣੀ ਬਾਈ ਤੁਸੀਂ। ਬਾਕੀ ਜੇ ਵੱਧ ਘੱਟ ਦੇਣੀ ਹੈ ਤੁਸੀਂ ਡਾਕਟਰ ਦੀ ਸਲਾਹ ਨਾਲ ਲੈ ਸਕਦੇ ਹੋ। ਤੇ ਇਹ ਜ਼ਰੂਰ ਦੇ ਕੇ ਫੇਰ ਇਹ ਦਵਾਈਆਂ ਦਿਆ ਸ਼ੁਰੂ ਕਰਿਓ ਬਾਅਦ ਚ। ਤੇ ਧੰਨਵਾਦ ਜੀ, ਆਪਣੇ ਚੈਨਲ ਨੂੰ ਫੋਲੋ ਕਰ ਲਓ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ।